ਦੇਖੋ ਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵਧੀਆ ਵੈਰਾਈਟੀ ਆ ਰਹੀ ਹੈ ਜੀ, ਬਹੁਤ ਹੀ ਘੱਟ ਰੇਟਾਂ ਤੇ ਆ ਰਹੀ ਹੈ। ਕਲਰ ਚੈੱਕ ਕਰੋ ਜੀ, ਪਿੰਕ ਕਲਰ ਆ ਇਹਦੇ ਵਿੱਚ, ਲਾਈਟ ਫਰੋਜੀ ਕਲਰ ਆ ਜੀ, ਲਾਈਟ ਕੀ ਅਗਪੁਰੀ ਕਲਰ ਆ ਜੀ ਤੇ ਲਾਈਟ ਲਵੈਂਡਰ ਕਲਰ ਆ ਜੀ। ਬਹੁਤ ਸੋਹਣਾ ਜਾਮ ਕਾਟਨ ਦਾ ਬੇਸ ਆ ਜੀ, ਉੱਪਰ ਥ੍ਰੈਡ ਦਾ ਵਰਕ ਹੋਇਆ ਵਾ ਏ, ਪੈਨਲ ਵਰਕ ਵੀ ਹੋਇਆ ਵਾ ਏ। ਔਰ ਦੁਪੱਟੇ ਦੀ ਗੱਲ ਕਰੀਏ, ਆ ਚੈੱਕ ਕਰਾਓ ਭਾਜੀ ਇੱਧਰ ਆ ਕੇ, ਦੁਪੱਟਾ ਚੈੱਕ ਕਰੋ ਜੀ। ਦੁਪੱਟਾ ਬਹੁਤ ਹੀ ਪਿਆਰਾ ਥ੍ਰੈਡ ਵਰਕ ਗੈਲ ਭਰਿਆ ਪਿਆ ਹੈ। ਢਾਈ ਮੀਟਰ ਦਾ ਪਿਓਰ ਦਾ ਦੁਪੱਟਾ ਥ੍ਰੈਡ ਵਰਕ ਦਾ। ਔਰ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਸੌ ਪਰਸੈਂਟ ਗਾਰੰਟੀ ਵਾਲੀ ਹੈ ਜੀ। ਔਰ ਰੇਟ ਦੀ ਗੱਲ ਕਰੀਏ, ਆਫਰ ਰੇਟ ਲਾਤਾ ਜੀ। ਇਹਦਾ ਰੇਟ ਮਾਰਕੀਟ ਦੋ ਹਜ਼ਾਰ ਚੱਲ ਰਿਹਾ ਜੀ, ਪਰ ਤੁਹਾਨੂੰ ਦੇਣਾ ਓਨਲੀ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਚ ਸੂਟ ਦੇ ਦੇਣਾ ਤੁਹਾਨੂੰ। ਵਿਆਹ ਸ਼ਾਦੀ ਤੇ ਦੇਣ ਲੈਣ ਲਈ ਬਹੁਤ ਵਧੀਆ ਆਈਟਮ ਆ ਇਹ। ਇਹ ਦੇਰ ਨਾ ਕਰੋ, ਇਹ ਲੈਣ ਤੁਸੀਂ ਆਉਣਾ ਕਿੱਥੇ ਜੀ? ਸੁਨੀਲ ਕਲਾਥ ਹਾਊਸ, ਮੇਨ ਬਾਜ਼ਾਰ, ਮੀਆਂਪੁਰ।